ਮਾਨਸਾ ਵਿੱਚ ਚੋਰਾਂ ਦਾ ਕਹਿਰ, ਦਸ ਦੇ ਕਰੀਬ ਆੜਤੀਆਂ ਦੀਆਂ ਦੁਕਾਨਾਂ ਦੇ ਤੋੜੇ ਤਾਲੇ, ਮਜਬੂਤ ਸੇਫ ਵੀ ਖਿਲਾਰੀ ਕਾਗਜ਼ਾਂ ਵਾਂਗ। ਚੋਰ ਅਲਰਟ ਮੂਡ 'ਚ, ਪੁਲਿਸ ਸੁਸਤ ਮੂਡ 'ਚ। ਬੀਤੀ ਰਾਤ ਚੋਰਾਂ ਵੱਲੋਂ ਮਾਨਸਾ ਵਿੱਚ ਕਹਿਰ ਮਚਾਉਂਦੇ ਦਸ ਦੇ ਕਰੀਬ ਆੜਤੀਆਂ ਦੀਆਂ ਦੁਕਾਨਾਂ ਦੇ ਜਿੰਦਰੇ ਭੰਨ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਚੱਲਦੇ ਆੜਤੀਆਂ ਵਿੱਚ ਖੌਫ ਪੈਦਾ ਹੋ ਗਿਆ, ਕਿਉਂਕਿ ਇੱਕ ਰਾਤ ਵਿੱਚ ਹੀ ਚੋਰਾਂ ਵੱਲੋਂ ਦਸ ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀਆਂ ਕਰਨ ਤੋਂ ਪਤਾ ਲੱਗਦਾ ਹੈ ਕਿ ਮਾਨਸਾ ਦੀ ਪੁਲਿਸ ਗਹਿਰੀ ਨੀਂਦ ਸੌਂ ਚੁੱਕੀ ਹੈ, ਜਿਸ ਦਾ ਪੂਰਾ ਫਾਇਦਾ ਚੋਰਾਂ ਵੱਲੋਂ ਬੇਖੌਫ ਹੋ ਕੇ ਚੁੱਕਿਆ ਜਾ ਰਿਹਾ ਹੈ। ਆੜਤੀਆਂ ਦਾ ਕਹਿਣਾ ਹੈ ਕਿ ਮਾਨਸਾ ਅੰਦਰ ਚੋਰ ਲੁਟੇਰਿਆਂ ਦਾ ਖੌਫ ਇਤਨਾ ਜ਼ਿਆਦਾ ਪੈਦਾ ਹੋ ਚੁੱਕਾ ਹੈ ਕਿ ਉਹਨਾਂ ਵੱਲੋਂ ਸ਼ਰੇਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਕਾਰੋਬਾਰ ਕਰਨਾ ਮੁਸ਼ਕਿਲ ਹੋ ਚੁੱਕਾ ਹੈ। ਸਾਰੇ ਹੀ ਪੀੜਤ ਦੁਕਾਨਦਾਰਾਂ ਨੂੰ ਉਹਨਾਂ ਦੀਆਂ ਦੁਕਾਨਾਂ ਉੱਪਰ ਹੋਈਆਂ ਚੋਰੀਆਂ ਦਾ ਪਤਾ ਸਵੇਰ ਨੂੰ ਉਸ ਸਮੇਂ ਲੱਗਾ, ਜਦੋਂ ਉਹ ਦੁਕਾਨਾਂ ਖੋਲ੍ਹਣ ਲੱਗੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਮੰਡੀ ਵਿੱਚ ਚਾਰ ਸੌ ਦੁਕਾਨ ਹੈ, ਬਾਕੀਆਂ ਬਾਰੇ ਹਾਲ ਦੀ ਘੜੀ ਕੋਈ ਜਾਣਕਾਰੀ ਨਹੀਂ ਮਿਲ ਸਕੀ। ਦੇਖਣ ਵਿੱਚ ਆਇਆ ਹੈ ਕਿ ਚੋਰਾਂ ਵੱਲੋਂ ਮਜ਼ਬੂਤ ਲੋਹੇ ਦੀ ਸੇਫ ਨੂੰ ਵੀ ਕਾਗਜ਼ ਦੀ ਤਰ੍ਹਾਂ ਉਧੇੜ ਕੇ ਰੱਖ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਵੱਲੋਂ ਉਹਨਾਂ ਨੂੰ ਸਿਰਫ ਭਰੋਸਾ ਦਿੱਤਾ ਗਿਆ ਹੈ, ਗ੍ਰਿਫਤਾਰੀ ਕਿਸੇ ਦੀ ਨਹੀਂ ਹੋਈ।
ਹਾਂ ਜੀ, ਆਹ ਜਿਹੜੇ ਚੋਰੀ ਹੋਈ ਹੈ ਦੁਕਾਨਾਂ ਤੇ, ਤੁ- ਤੁਹਾਡਾ ਕੀ ਨੁਕਸਾਨ ਹੋਇਆ ਜੀ?
ਸਾਡੀ ਆ ਸੇਫ ਤੋੜ ਕੇ, ਅਲਮਾਰੀ ਆ ਗੱਲਾ ਤੋੜ ਕੇ, ਸਾਰੀਆਂ ਕਿਤਾਬਾਂ ਖਿਲਿਆ ਗਏ ਤੇ ਜਿਹਦੇ ਵਿੱਚ ਇਹ ਪੈਸੇ ਸੀ, ਰੁਪਈਏ ਸੀ, ਉਹ ਲਾਈ ਲੈ ਗਏ।
ਅੱਛਾ, ਕਿੰਨੇ ਕਿੰਨੇ ਕੁ ਪੈਸੇ ਲੱਗੇ ਜੀ ਤੁਹਾਡੇ ਬਾਕਸ ਦੇ?
ਲਗਭਗ ਦੋ ਤਿੰਨ ਹਜ਼ਾਰ ਰੁਪਈਆ ਇਹਦੇ ਵਿੱਚ ਸੀ, ਬਾਕੀ ਤਾਂ ਨਹੀਂ ਸੀ। ਤੇ ਆਹ ਅਲਮਾਰੀ ਤੇ ਇਹਦਾ ਬਹੁਤ ਨੁਕਸਾਨ ਕਰ ਗਏ।
ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਬੌਸ ਸਵੇਰੇ?
ਜਦੋਂ ਸਵੇਰੇ ਅਸੀਂ ਆਏ ਤਾਂ ਬਾਹਰਲਾ ਲੋਕ ਟੁੱਟਿਆ ਹੋਇਆ ਸੀ ਸ਼ਟਰ ਦਾ।
ਇਹ ਜਿਹੜੀ ਅੱਜ ਘਟਨਾ ਵਾਪਰੀ ਹੈ ਜੀ, ਇਹ ਕਿਵੇਂ ਉਹ ਹੋਇਆ ਜੀ ਤੁਹਾਡਾ- ਤੁਹਾਡੀ ਦੁਕਾਨ ਤੇ ਕਿਵੇਂ ਹੋਇਆ?
ਅਸੀਂ ਤਾਂ ਜੀ ਸਵੇਰ ਸਾਢੇ ਛੇ ਵਜੇ ਜਦੋਂ ਸਫਾਈ ਕਰਨ ਆਉਂਦੇ ਆ, ਪੌਣੇ ਸੱਤ ਵਜੇ, ਉਦੋਂ ਜਦੋਂ ਅਸੀਂ ਆ ਕੇ ਦੇਖਿਆ ਤਾਂ ਮੇਰੀ ਦੁਕਾਨ ਦਾ ਸ਼ਟਰ ਅੱਧਾ ਖੁੱਲ੍ਹਾ ਪਿਆ ਸੀ, ਲਾਈਟ ਚੱਲ ਰਹੀ ਸੀ। ਤਾਂ ਮੈਂ ਅੰਦਰ ਵੜ ਕੇ ਜਦੋਂ ਦੇਖਿਆ, ਸਾਰੀ ਦੁਕਾਨ ਫਰੋਲੀ ਪਈ ਸੀ ਜੀ। ਆਹ ਪੇਟੀ ਤੁਸੀਂ ਦੇਖ ਲਓ ਜੀ, ਤੁਹਾਡੇ ਸਾਹਮਣੇ ਸਾਰੀ ਢੇੜੀ ਪਈ ਹੈ। ਉਹ ਚੋਂ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ। ਇਧਰੋਂ ਸਾਡੇ ਕੈਮਰਾ ਲੱਗਿਆ, ਦੂਜਾ ਸਾਰਾ ਸਿਸਟਮ ਲੱਗਿਆ ਹੋਇਆ ਵੀ ਪਤਾ ਲੱਗ ਜੇ ਵੀ ਕੌਣ ਆਉਂਦਾ ਕੌਣ ਜਾਂਦਾ, ਸਾਰਾ ਪਹਿਲਾਂ ਹੀ ਪੱਟ ਕੇ ਲੈ ਗਏ। ਕੁੱਲ ਮਿਲਾ ਕੇ ਇਹ ਹੈ ਜੀ, ਬਹੁਤ ਔਖੇ ਆ। ਇੱਧਰ ਕੋਈ ਇੰਤਜ਼ਾਮ ਨਹੀਂ, ਸੁਰੱਖਿਆ ਨਹੀਂ ਹੈ। ਕਾਰੋਬਾਰ ਕਰਨਾ ਪੈਂਦਾ, ਹਰੇਕ ਬੰਦੇ ਨੇ ਕਰਨਾ ਹੈ ਜੀ, ਪਰ ਡਰ ਦੇ ਮਾਹੌਲ 'ਚ ਹੀ ਕਾਰੋਬਾਰ ਕਰ ਰਹੇ ਆ। ਕਿਸੇ ਨੂੰ ਪ੍ਰਸ਼ਾਸਨ ਦਾ ਕੋਈ ਡਰ ਭੌ ਨਹੀਂ ਹੈ। ਗਲਤ ਅਨਸਰਾਂ ਨੂੰ ਖੁੱਲ੍ਹੇਆਮ ਆਜ਼ਾਦ ਘੁੰਮ ਰਹੇ ਨੇ, ਜਿਹਨੂੰ ਮਰਜ਼ੀ ਜੱਫਾ ਪਾ ਲੈਣ, ਜਿਹਨੂੰ ਮਰਜ਼ੀ ਲੁੱਟ ਲੈਣ, ਘੇਰ ਲੈਣ, ਕਿਸੇ ਨੂੰ ਕੋਈ ਡਰ ਨਹੀਂ ਜੀ। ਕਿਰਪਾ ਕਰਕੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਮਾੜੀ ਜਿਹੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ।
ਕਾਹ ਕੁ ਦੁਕਾਨਾਂ ਤੇ ਅੱਜ ਚੋਰੀ ਹੋਈ ਹੈ ਜੀ?
ਇਹ ਘੱਟੋ ਘੱਟ ਅੱਠ ਦੁਕਾਨਾਂ ਤਾਂ ਮੌਜੂਦਾ ਪਤਾ ਨੇ ਜੀ, ਹਲੇ ਵਿੱਚ ਦੁਕਾਨਾਂ ਇੱਧਰ ਘੱਟ ਖੁੱਲਦੀਆਂ ਨੇ। ਅੱਠ ਦੁਕਾਨਾਂ ਤਾਂ ਉਹ ਦੁਕਾਨਾਂ ਨੇ ਜਿਹੜੀਆਂ ਬੰਦਿਆਂ ਨੇ ਮੇਰੇ ਵਾਂਗੂ ਆ ਕੇ ਖੁੱਲੀਆਂ ਨੇ, ਤੜਕੇ ਪਤਾ ਲੱਗਿਆ ਉਹਨਾਂ ਨੂੰ, ਉਹਨਾਂ ਨੇ ਰੌਲਾ ਪਾਇਆ। ਹਲੇ ਕੁਝ ਇੱਥੇ ਚਾਰ ਸੌ ਦੁਕਾਨ ਹੈ, ਕੀ ਪਤਾ ਕਿੰਨੀਆਂ ਬੰਦ ਦੁਕਾਨਾਂ ਜਿਹੜੇ ਹਲੇ ਬੰਦੇ ਕੋਈ ਆਏ ਨਹੀਂ, ਗੇੜਾ ਨਹੀਂ ਮਾਰਿਆ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਅੱਠ ਦੁਕਾਨਾਂ ਤਾਂ ਜਮਾਂ ਹੀ ਉਧੇੜਤੀਆਂ ਜੀ, ਜਮਾਂ ਉਹਨਾਂ ਦੇ ਅਲਮਾਰੀਆਂ ਪੱਟ ਕੇ ਪੇ- ਪੇਟੀਆਂ ਖੋਲਤੀਆਂ, ਕੋਈ ਗੱਲੇ ਕਾਗਜ਼ ਪੱਤਰ ਸਾਰੇ ਫਰੋਲ ਕੇ ਉੱਟ ਪੁੱਟ ਕਰ ਗਏ ਜੀ।
ਸਾਰੀਆਂ ਦੁਕਾਨਾਂ ਤੇ।
ਤੇ ਪੁਲਿਸ ਤੇ ਪੁਲਿਸ ਨੇ ਕੋਈ ਰਿਪੋਰਟ ਦਰਜ ਕਰੀ ਗਈ ਹੈ ਜਾਂ ਕੀ ਉਹ ਕਰਿਆ ਗਿਆ ਜੀ?
ਪੁਲਿਸ ਸਵੇਰੇ ਆਈ ਸੀ ਜੀ, ਐਸਐਚਓ ਸਾਹਿਬ ਆਏ ਸੀ, ਉਹਨਾਂ ਦੇ ਨਾਲ ਉਹਨਾਂ ਨੇ ਬਕਾਇਦਾ ਸਾਰਾ ਕੁਝ ਲਿਖਿਆ ਹੈ, ਕਾਰਵਾਈ ਦਾ ਪੂਰਾ ਭਰੋਸਾ ਤਾਂ ਦਿੱਤਾ ਹੈ, ਪਰ ਉਹ ਹੁਣ ਜਦੋਂ ਹੋਊਗੀ ਉਦੋਂ ਜਾਣੀ।
ਵਿੱਚ ਦਸ ਦੁਕਾਨਾਂ ਦੀ, ਅੱਠ ਦਸ ਦੁਕਾਨਾਂ ਦੇ ਜਿੰਦੇ ਟੁੱਟੇ ਨੇ ਤੇ ਆਸੇ ਪਾਸੇ ਸਭ ਕੁਝ ਭੰਨ ਪਿਆ ਤੇ ਵੀ ਮਤਲਬ ਇਹਦੇ ਵਿੱਚ ਕੋਈ ਨ- ਨੁਕਸਾਨ ਕਾ ਜਿਹੜੇ ਨਸ਼ੇ ਦੇ ਬੰਦੇ ਨੇ ਨਾਲ ਕੰਮ ਹੈਗਾ ਜੀ। ਤੇ ਵੀ ਮਤਲਬ ਆਹ ਸਾਰੇ ਜਿੰਦੇ ਜਿੰਦੇ ਤੋੜਤੇ, ਸੇਫਾਂ ਭੰਨਤੀਆਂ ਤੇ ਇਸ ਲੋਟ ਬੁਰਾ ਹਾਲ ਕਰਤਾ ਜੀ। ਇਹ ਤਾਂ ਹੁਣ ਜਾੜ ਬਣਾਤਾ। ਇਹ ਕਿਹੜਾ ਉਰੇ ਪੰਜਾਬ ਦੇ ਵਿੱਚ ਕੋਈ ਰਹਿਣ ਵਾਲੀ ਗੱਲ ਕਰਦੇ ਨੇ? ਕੋਈ ਕਿਸੇ ਦੀ ਗੌਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਜਦੋਂ ਮੰਡੀਆਂ ਦੇ ਵਿੱਚ ਇਹ ਗੱਲ ਹੁੰਦੀ ਆ, ਬਾਹਰ ਦੇ ਵਿੱਚ ਕੀ ਹਾਲ ਹੋਊਗਾ ਦੁਨੀਆ ਦਾ ਤੁਸੀਂ ਆਪ ਹੀ ਸੋਚ ਸਕਦੇ ਹੋ।
ਪੁਲਿਸ ਆਈ ਹੈ ਜੀ? ਪੁਲਿਸ ਨੇ ਦੇਖ ਕੇ
ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੇ ਗਏ। ਉਹ ਕਹਿੰਦੇ ਸੀ ਵੀ ਕਰਦੇ ਆ, ਬੰਦੇ ਫੜਦੇ ਆ। ਬਾਕੀ ਦੇਖੋ ਜੀ, ਉਹਨਾਂ ਦੇ ਕਿਹੜਾ ਕੋਈ ਵਿੱਚ ਬੇਰਸੀ ਗੱਲ ਹੁੰਦੀ ਆ, ਉਹਨੂੰ ਕਿਹੜਾ ਕੋਈ ਉਹ ਆ। ਪੰਜ ਵਜੇ ਅੱਠ ਨੇ ਛੇ ਵਜੇ ਹੋਸ਼ ਪੈਣ ਲੱਗ ਗਈ, ਉਹ ਤੋਂ ਬਾਅਦ ਲੋਕ ਅੰਦਰ ਅਸੀਂ ਮੰਗ ਕਰਦੇ ਵੀ ਇਨਸਾਫ ਹੋਣਾ ਚਾਹੀਦਾ ਜੀ, ਵੀ ਗਾਹਾਂ ਨੂੰ ਇਹ ਸ਼ਰਾਰਤੀ ਸ਼ਰਾਰਤ ਨਾ ਕਰਨ, ਵੀ ਮਤਲਬ ਉਹ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ?